ਬਾਰੀ ਬਾਰੀ ਬਰਸੀ ਖੱਟਣ ਨੂੰ ਗਿਆ ਸੀ, ਖੱਟ ਕੇ ਲਿਆਂਦਾ ਘਿਓ, ਭੰਗੜਾ ਤਾਂ ਸੱਜਦਾ।
ਉਹ ਯਾਰ, ਆ ਕੀ? ਸਵੇਰੇ ਤੂੰ ਚੰਗਾ ਭਲਾ ਮਲਵਈ ਗਿੱਧੇ ਦਾ ਗਰੁੱਪ ਲੈ ਕੇ ਗਿਆ ਵਾ, ਰਸਤੇ 'ਚ ਐਕਸੀਡੈਂਟ ਹੋ ਗਿਆ?
ਨਹੀਂ ਨਹੀਂ, ਐਕਸੀਡੈਂਟ ਨਹੀਂ ਹੋਇਆ।
ਉਹ ਆ ਫਿਰ ਸੱਟਾਂ ਕਿੱਦਾਂ ਲੱਗੀਆਂ?
ਮੈਂ ਲੋਕਾਂ ਵੱਲ ਵੇਖ ਕੇ ਮਲਵਈ ਗਿੱਧੇ ਦਾ ਗਰੁੱਪ ਖੋਲਿਆ। ਮੇਰਾ ਅੱਜ ਪਹਿਲਾ ਹੀ ਪ੍ਰੋਗਰਾਮ ਸੀ ਤੇ ਮੈਂ ਜਾ ਕੇ ਉੱਥੇ ਪਹਿਲੀ ਬੋਲੀ ਪਾਈ ਆ ਤੇ ਲੋਕੀ ਮੈਨੂੰ ਕੁੱਟਣ ਲੱਗ ਪਏ।
ਉਹ ਤੂੰ ਏਦਾਂ ਦੀ ਕਿਹੜੀ ਬੋਲੀ ਪਾਤੀ ਜਿਹੜਾ ਲੋਕੀ ਤੈਨੂੰ ਕੁੱਟਣ ਲੱਗ ਪਏ?
ਬਾਰੀ ਬਾਰੀ ਬਰਸੀ ਖੱਟਣ ਨੂੰ ਗਿਆ ਸੀ, ਖੱਟ ਕੇ ਲਿਆਂਦਾ ਘਿਓ, ਭੰਗੜਾ ਤਾਂ ਸੱਜਦਾ ਜੇ ਨੱਚਣ ਮੁੰਡੇ ਦੇ ਪਿਓ।
有人。